ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜਸਪ੍ਰੀਤ ਸਿੰਘ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਜੀ ਨੇ ਜਿੱਥੇ ਆਪਣੀ ਮੈਂਬਰਸ਼ਿਪ ਦੀ ਜਿਹੜੀ ਐਲਾਨ ਕਰ ਦਿੱਤਾ ਹੈ, ਸਾਡੇ ਨਾਲ ਗੱਲਬਾਤ ਕਰਨ ਲਈ ਮੌਜੂਦ ਹੈ ਸਾਬਕਾ ਵਿਧਾਇਕ ਸ਼੍ਰੀ ਮੁਕਤਸਰ ਸਾਹਿਬ ਰੋਜੀ ਬਰਕੰਦੀ ਜੀ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਇਸ ਵਿਸ਼ੇ ਦੇ ਬਾਰੇ। ਸਭ ਤੋਂ ਪਹਿਲਾਂ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅ, ਅੱਜ ਤੁਹਾਡੀ ਮੈਂਬਰਸ਼ਿਪ ਦੀ ਜਿਹੜੀ ਅ, ਐਲਾਨ ਹੋਇਆ, ਕਿੰਨਾ ਕੁ ਉਤਸ਼ਾਹ ਹੈ ਤੁਹਾਡੇ ਤੇ?
ਯਾਰ ਦੇਖੋ, ਅਸੀਂ ਜਿਹੜੀ ਆ ਮੈਂਬਰਸ਼ਿਪ ਡਰਾਈਵ ਸ਼ੁਰੂ ਕੀਤੀ ਆ, ਪਿੰਡ ਬਰਕੰਦੀ ਤੋਂ ਕੀਤੀ ਆ। ਤੁਸੀਂ ਦੇਖਿਆ ਹੋਣਾ ਵੀ ਪਿੰਡ ਬਰਕੰਦੀ ਦੀ ਸੰਗਤ ਸੀਗੀ ਤੇ ਇੱਥੋਂ ਅਸੀਂ ਆਗਾਜ਼ ਕੀਤਾ ਤੇ ਸਾਨੂੰ ਉਮੀਦ ਆ ਵੀ ਅਸੀਂ ਪਿੰਡ-ਪਿੰਡ ਜਾ ਕੇ, ਕਿਉਂਕਿ ਗਰਾਊਂਡ ਲੈਵਲ ਦੇ ਉੱਤੇ ਜਿੰਨੀ ਵੱਧ ਤੋਂ ਵੱਧ ਅਸੀਂ ਭਰਤੀ ਕਰ ਸਕਦੇ ਹੋਈਏ, ਪਿੰਡ-ਪਿੰਡ ਜਾ ਕੇ, ਵਾਰਡ-ਵਾਰਡ ਜਾ ਕੇ ਅਸੀਂ ਆ ਭਰਤੀ ਕਰਾਂਗੇ ਤੇ ਤਕਰੀਬਨ ਤੀਹ ਤੋਂ ਪੈਂਤੀ ਹਜ਼ਾਰ ਉਮੀਦ ਆ ਵੀ ਮੈਂਬਰਸ਼ਿਪ ਇੱਥੇ ਹੋਊਗਾ, ਅਕਾਲੀ ਦਲ ਦਾ ਜਿਹੜਾ ਮੈਂਬਰ ਬਣੂਗਾ ਤੀਹ ਤੋਂ ਪੈਂਤੀ ਹਜ਼ਾਰ। ਤੇ ਇੱਕ ਉਤਸ਼ਾਹ ਤੇ ਇੱਕ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਵੱਲੋਂ ਦਿਸ਼ਾ ਨਿਰ- ਦਿਸ਼ਾ ਨਿਰਦੇਸ਼ ਵੀ ਆ ਵੀ ਆ ਜਿਹੜੀ ਭਰਤੀ ਆ ਬੜੀ ਸਾਫ਼ ਸੁਥਰੀ ਹੋਣੀ ਚਾਹੀਦੀ ਆ, ਹਰ ਇਨਸਾਨ ਨੂੰ ਅਕਾਲੀ ਦਲ ਦੀਆਂ ਪ੍ਰਾਪਤੀਆਂ ਤੇ ਅਕਾਲੀ ਦਲ ਬਾਰੇ ਦੱਸਣਾ। ਤੇ ਅਸੀਂ ਆਸ ਰੱਖਦੇ ਹਾਂ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਮਾਘੀ ਮੇਲੇ ਤੇ ਬੜਾ ਵੱਡਾ ਉਤਸ਼ਾਹ ਸੀਗਾ ਪਰ ਜੋ ਕਾਨਫਰੰਸ ਹੋਈ ਆ, ਤੇ ਉਸੇ ਤਰ੍ਹਾਂ ਹੀ ਅਸੀਂ ਉਮੀਦ ਰੱਖਦੇ ਹਾਂ ਵੀ ਇਸ ਭਰਤੀ ਦੇ ਵਿੱਚ ਵੀ ਸੰਗਤ ਦਾ ਬੜਾ ਉਤਸ਼ਾਹ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਭਰਤੀ ਹੋਊਗੀ।
ਦੇਖੋ, ਦੋ ਪੰਥਕ ਪਾਰਟੀਆਂ ਵੱਲੋਂ ਜਿਹੜੀ ਇਹ ਸ਼ੁਰੂ ਕੀਤੀ ਗਈ ਹੈ ਮੈਂਬਰਸ਼ਿਪ, ਤੇ ਕੀ ਲੱਗਦਾ ਨੌਜਵਾਨੀ ਕਿਸ ਵੱਲ ਪ੍ਰੇਰਿਤ ਜ਼ਿਆਦਾ ਹੋਵੇ?
ਯਾਰ ਦੇਖੋ, ਗਰਮ ਨਾਅਰੇ ਲਾ ਕੇ ਜਿੱਧਰ ਨੂੰ ਮਰਜ਼ੀ ਲੈ ਜਾਓ, ਪਰ ਗਰਮ ਨਾਅਰਿਆਂ ਦਾ ਕੋਈ ਫਾਇਦਾ ਨਹੀਂ। ਤੇ ਹਮੇਸ਼ਾ ਜਿਹੜੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦੀ ਸੋਚ ਸੈਕੂਲਰ ਰਹੀ ਹੈ। ਹਮੇਸ਼ਾ ਹਿੰਦੂ ਸਿੱਖ ਭਾਈਚਾਰੇ ਨੂੰ, ਮਤਲਬ ਕਿ ਬਾਦਲ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਏਕਤਾ ਦੀ ਲੜਾਈ ਲੜੀ ਆ ਤੇ ਲੜਦੇ ਰਹਿਣਗੇ। ਤੇ ਹਮੇਸ਼ਾ ਸਾਡਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਟੀਚਾ ਵੀ ਉਹ ਪੰਜਾਬ ਦਾ ਵਿਕਾਸ ਹੋਵੇ, ਪੰਜਾਬੀਅਤ, ਪੰਜਾਬ ਪੰਜਾਬੀਅਤ ਅਤੇ ਇੱਥੇ ਭਾਈਚਾਰਾ ਇੱਕ ਕਾਇਮ ਰਵੇ, ਤੇ ਜੇ ਭਾਈਚਾਰਕ ਸਾਂਝ ਆ ਤੇ ਤਾਂ ਹੀ ਆ ਸਟੇਟ ਦੀ ਤਰੱਕੀ ਹੋ ਸਕਦੀ ਆ। ਸੋ ਅਸੀਂ ਤਾਂ ਪਹਿਲੋਂ ਵੀ ਇੱਕ ਸੌ ਤਿੰਨ ਸਾਲ ਦੀ ਪੁਰਾਣੀ ਜਥੇਬੰਦੀ ਆ ਤੇ ਹਮੇਸ਼ਾ ਲੜਾਈ ਲੜਦੀ ਰਹੀ ਆ ਪੰਜਾਬ ਅਤੇ ਪੰਜਾਬੀਅਤ ਦੀ, ਤੇ ਗਾਂਹ ਤੋਂ ਵੀ ਲੜਦੇ ਰਵਾਂਗੇ ਤੇ ਪੰਜਾਬ ਨੂੰ ਤਰੱਕੀ ਦੇ ਰਾਹਾਂ ਤੇ ਲੈ ਕੇ ਜਾਵਾਂਗੇ।
ਅਪੀਲ ਕੀ ਕਰਦੇ ਹੋ ਜਿਹੜੇ ਪੰਜਾਬ ਦੇ ਇੱਕ ਹੈਗੇ ਆ ਲੋਕ, ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤਾਂ ਪੰਜਾਬ ਨਿਵਾਸੀਆਂ ਨੂੰ ਆਹੀ ਬੇਨਤੀ ਕਰਦਾ ਵੀ ਤੁਸੀਂ ਦੇਖੋ, ਸੱਚ ਦੀ ਪਛਾਣ ਕਰਿਆ ਕਰੋ। ਆਪਾਂ ਸੁਬਾਹ ਉੱਠਦੇ ਆ, ਫੇਸਬੁੱਕ ਵੇਖਦੇ ਆ, ਫੇਸਬੁੱਕ ਤੇ ਝੂਠਾਂ ਦੇ ਮਗਰ ਲੱਗ ਜਾਂਦੇ ਆ ਤੇ ਉਹਨਾਂ ਇਨਸਾਨਾਂ ਨੂੰ ਆਪਾਂ ਅਣਗੌਲਿਆ ਕਰ ਦਿੰਦੇ ਆ ਜਿਹੜੇ ਇਨਸਾਨਾਂ ਨੇ ਪੰਜਾਬ ਅਤੇ ਪੰਜਾਬੀਅਤ ਲਈ ਬਹੁਤ ਵੱਡੀਆਂ ਕੁਰਬਾਨੀਆਂ ਕੀਤੀ ਹੈ ਤੇ ਬਹੁਤ ਵੱਡੀ ਦੇਣ ਆ। ਸੋ ਇਸ ਕਰਕੇ ਮੇਰੀ ਤਾਂ ਆਹੀ ਪੰਜਾਬੀਆਂ ਨੂੰ ਬੇਨਤੀ ਆ ਵੀ ਤਗੜੇ ਹੋ ਕੇ ਸਾਰੇ ਇਕੱਠੇ ਹੋਈਏ, ਸਾਰੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਈਏ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਆਉਣ ਦੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਮੁੱਖ ਮੰਤਰੀ ਬਣਾ ਕੇ ਪੰਜਾਬ ਨੂੰ ਉਸੇ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾਈਏ।
ਸੋ ਸਾਡੇ ਨਾਲ ਗੱਲ ਸਾਡੇ ਨਾਲ ਗੱਲਬਾਤ ਕਰਨ ਨੂੰ ਮੌਜੂਦ ਸੀ ਸਾਬਕਾ ਵਿਧਾਇਕ ਰੋਜੀ ਜੀ ਬਰਕੰਦੀ ਜੀ, ਜਿਨ੍ਹਾਂ ਨੇ ਮੈਂਬਰਸ਼ਿਪ ਬਾਰੇ ਸਾਨੂੰ ਦੱਸਿਆ।
ਠੀਕ ਹੈ ਜੀ, ਸਾਰੀ ਸੰਗਤ ਦਾ ਜੀ ਧੰਨਵਾਦ।
ਵੇਖਦੇ ਰਹੋ MUKTSAR ਤਿੰਨ ਸੌ ਸੱਠ ਡਿਗਰੀ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਸਪ੍ਰੀਤ ਸਿੰਘ ਦੀ ਇਹ ਰਿਪੋਰਟ। ਧੰਨਵਾਦ।